ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਜਿਨ੍ਹਾਂ ਹੱਥਾਂ ਨੇ ਕਣਕ ਦੀ ਫਸਲ ਨੂੰ ਪੁੱਤਾਂ ਵਾਂਗ ਪਾਲਿਆ, ਅੱਜ ਉਹਨਾਂ ਹੱਥਾਂ 'ਚ ਸੜ ਚੁੱਕੀ ਕਣਕ ਹੈ। ਬੇਮੌਸਮੀ ਬਰਸਾਤ ਨੇ ਤਾਂ ਕਣਕ ਦੀ ਫਸਲ ਦਾ ਨੁਕਸਾਨ ਕੀਤਾ ਹੀ, ਹੁਣ ਬਚੀ ਫਸਲ ਤੇਜ਼ ਹਵਾਵਾਂ ਕਾਰਨ ਅੱਗ ਦੀ ਭੇਟ ਚੜ੍ਹ ਰਹੀ ਹੈ। ਇਹ ਤਸਵੀਰਾਂ ਨੇ ਤਰਨਤਾਰਨ ਦੇ ਪਿੰਡਾਂ ਦੀਆਂ, ਜਿੱਥੇ ਦੋ ਸੌ ਏਕੜ ਖੜ੍ਹੀ ਕਣਕ ਦੀ ਫਸਲ ਤਬਾਹ ਹੋ ਗਈ।
ਸਵੇਰ ਤੋਂ ਹਨੇਰੀ ਵਗ ਰਹੀ ਸੀ ਤੇ ਅਚਨਚੇਤ ਹੀ ਅੱਗ ਲੱਗ ਗਈ ਆ। ਇਹਦੇ ਵਿੱਚ ਜੋ ਢਾਈ ਤਿੰਨ ਸੌ ਕਿੱਲਾ ਨਾੜ ਦਾ ਤੇ ਢਾਈ ਤਿੰਨ ਸੌ ਕਿੱਲਾ ਹੀ ਜਿਹੜਾ ਕਣਕ ਦਾ ਖਲੋਤਾ ਸੀ, ਸਾਰਾ ਰਕਬਾ ਸੜ ਕੇ ਸੁਆਹ ਹੋ ਗਿਆ।
ਇਹ ਤੇ ਲੋਕਾਂ ਨੇ, ਜ਼ਿਮੀਂਦਾਰਾਂ ਨੇ, ਸਾਰੀ ਪਬਲਿਕ ਨੇ, ਜਿੰਨੇ ਵੀ ਆ ਲਾਗੇ ਜੋ ਵੀ ਆ ਉਹਨਾਂ ਸਾਥ ਦਿੱਤਾ। ਤੁਸੀਂ ਵੇਖ ਹੀ ਰਹੇ ਹੋ ਕਿੰਨਾ ਮੁਲਕ ਆ ਪਿਛਾਂਹ ਤੱਕ।
ਕਣਕ ਨੂੰ ਲੱਗੀ ਅੱਗ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ ਹੈ। ਪੀੜਤ ਕਿਸਾਨ ਸਰਕਾਰ ਕੋਲੋਂ ਸਹਾਇਤਾ ਦੀ ਮੰਗ ਕਰ ਰਹੇ ਨੇ।
ਕੁਦਰਤੀ ਮਾਰ ਝੱਲ ਰਿਹਾ ਕਿਸਾਨ, ਬਿਲਕੁਲ ਹੀ ਕੁਦਰਤ ਨੇ ਅੱਗੇ ਕਹਿਰ ਢਾਇਆ। ਮੀਂਹ ਕੇ ਹਨੇਰੀਆਂ ਦੇ ਨਾਲ ਅੱਗੇ ਉਹਨੂੰ ਕੋਈ ਬਹੁਤ ਜ਼ਿਆਦਾ ਮੰਡੀਆਂ 'ਚ ਰੋਲਣ ਡਿਆ। ਅਸੀਂ ਪੁਰਜੋਰ ਸਾਰੇ ਪਿੰਡਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਇਹਦਾ ਬਣਦਾ ਮੁਆਵਜ਼ਾ ਜਿਹੜਾ ਸਰਕਾਰ ਸਾਨੂੰ ਦੇਵੇ, ਜੋ ਕੋਈ ਹੱਕ ਰਸੀ ਜਿਹੜੀ ਉਹ ਕਿਸਾਨ ਦੀ ਹੋ ਸਕੇ। ਨਾ ਤਾਂ ਕਣਕ ਹੀ ਰਹੀ ਤੇ ਨਾ ਨਾੜ ਹੀ ਰਿਹਾ। ਕਿਸਾਨ ਤਾਂ ਅੱਗੇ ਹੀ ਬਹੁਤ ਜ਼ਿਆਦਾ ਬੇਹਾਲ ਹੋਇਆ ਪਿਆ ਵਾ।
ਸਾਡੀ ਮੰਗ ਇਹ ਆ ਕਿ ਸਰਕਾਰ ਪਾਸੋਂ ਇਹ ਆ ਵੀ ਜਿਹੜਾ ਸਾਡਾ ਜੋ ਵੀ ਉਚਿਤ ਮੁਆਵਜ਼ਾ ਸਾਨੂੰ ਇਹ ਮਿਲਣਾ ਚਾਹੀਦਾ ਵਾ। ਜ਼ਿਮੀਂਦਾਰ ਤੇ ਅੱਗੇ ਬਹੁਤ ਜ਼ਿਆਦਾ ਲਤਾੜਿਆ ਗਿਆ ਵਾ। ਪਹਿਲਾਂ ਇੱਕ ਕਣਕਾਂ ਦੇ ਝਾੜ ਬਹੁਤ ਘੱਟ ਆ ਤੇ ਦੂਜਾ ਜਿਹੜਾ ਜੋ ਵੀ ਸੰਬੰਧਿਤ ਮਹਿਕਮੇ ਜੇ ਬਿਜਲੀ ਦੀਆਂ ਤਾਰਾਂ ਤੋਂ ਲੱਗੀ ਆ ਤੇ ਉਹਨਾਂ ਦੇ ਉੱਤੇ ਕਾਰਵਾਈ ਹੋਵੇ, ਕਿਉਂ ਹੋਇਆ ਇਹ?
ਪੰਜਾਬ 'ਚ ਹਰ ਸਾਲ ਹਜ਼ਾਰਾਂ ਏਕੜ ਕਣਕ ਦੀ ਖੜ੍ਹੀ ਫਸਲ ਨੂੰ ਅੱਗ ਲੱਗ ਜਾਂਦੀ ਹੈ, ਪਰ ਫਸਲ ਨੂੰ ਅੱਗ ਨਾ ਲੱਗੇ ਜਾਂ ਅੱਗ ਲੱਗਣ ਤੋਂ ਬਾਅਦ ਕਾਰਵਾਈ ਸੰਬੰਧੀ ਪ੍ਰਸ਼ਾਸਨ ਦੇ ਠੋਸ ਇੰਤਜ਼ਾਮਾਂ ਦੀ ਹਮੇਸ਼ਾ ਹੀ ਘਾਟ ਰਹਿੰਦੀ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.